Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬੇ ਕਮਾਲ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ ਆ ਰਿਹਾ ਹੈ ਜੀ, ਸੋ ਆਪ ਸੰਗਤਾਂ ਲਈ ਉਹਨਾਂ ਦੀ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਸ਼ਬਦ ਜੋ ਕਰਾਂਗੇ ਜੀ। ਆਪਾਂ ਪਹਿਲਾਂ ਵੀ ਇਹ ਸ਼ਬਦ ਕੀਤਾ ਹੈ ਫੀਮੇਲ ਸਕੇਲ ਤੇ, ਹੁਣ ਮੇਲ ਸਕੇਲ ਤੇ ਕਰਾਂਗੇ ਜੀ। ਬਹੁਤ ਹੀ ਸੁਰੀਲੇ ਪੰਥ ਪ੍ਰਸਿੱਧ ਕੀਰਤਨੀਏ ਭਾਈ ਸਾਹਿਬ ਭਾਈ ਗਗਨਦੀਪ ਸਿੰਘ ਜੀ ਸ਼੍ਰੀ ਗੰਗਾ ਨਗਰ ਵਾਲੇ, ਜਿਨ੍ਹਾਂ ਨੇ ਇਹ ਸ਼ਬਦ ਗਾਇਨ ਕੀਤਾ ਹੈ ਜੀ। ਬਹੁਤ ਹੀ ਪਿਆਰੀ, ਬਹੁਤ ਹੀ ਮਿੱਠੀ ਕੰਪੋਜੀਸ਼ਨ ਹੈ। ਕੈਰਵੀ ਤਾਲ ਵਿੱਚ ਇਹ ਕੰਪੋਜੀਸ਼ਨ ਗਾਇਨ ਹੋਏਗੀ ਜੀ। ਸ਼ਬਦ ਹੈ ਜੀ, ਜਿੱਥੇ ਬਾਬਾ ਪੈਰ ਧਰੈ ਪੂਜਾ ਆਸਣ ਥਾਪਣ ਸੋਆ। ਜਿੱਥੇ ਬਾਬਾ ਪੈਰ ਧਰੈ, ਜਿੱਥੇ ਬਾਬਾ ਪੈਰ ਧਰੈ। ਆਓ ਜੀ ਇਹ ਸ਼ਬਦ ਸਿੱਖਦੇ ਹਾਂ। ਜਿੱਥੇ ਬਾਬਾ, ਜਿੱਥੇ ਬਾਬਾ ਪੈਰ ਧਰੈ, ਪੈਰ ਧਰੈ, ਜਿੱਥੇ ਬਾਬਾ ਪੈਰ ਧਰੈ, ਜਿੱਥੇ ਬਾਬਾ ਪੈਰ ਧਰੈ, ਪੂਜਾ ਆਸਣ, ਪੂਜਾ ਆਸਣ ਥਾਪਣ ਸੋਆ, ਸੋਆ, ਪੂਜਾ ਆਸਣ ਥਾਪਣ ਸੋਆ, ਜਿੱਥੇ ਬਾਬਾ ਪੈਰ ਧਰੈ। ਇੱਕ ਵਾਰੀ ਇਸ ਨੂੰ ਗਾਇਨ ਕਰਦੇ ਹਾਂ ਜੀ ਸਾਰੇ, ਜਿੱਥੇ ਬਾਬਾ ਪੈਰ ਧਰੈ ਪੂਜਾ ਆਸਣ ਥਾਪਣ ਸੋਆ, ਇਹ ਪੰਕਤੀ ਨੂੰ। ਉਸ ਤੋਂ ਬਾਅਦ ਇਸ ਦਾ ਅੰਤਰਾ ਕਰਦੇ ਹਾਂ ਜੀ। ਜਿੱਥੇ ਬਾਬਾ ਪੈਰ ਧਰੈ, ਜਿੱਥੈ ਬਾਬਾ ਪੈਰ ਧਰੈ। ਪੂਜਾ ਆਸਣ ਥਾਪਣ ਸੋਆ, ਜਿੱਥੈ ਬਾਬਾ ਪੈਰ ਧਰੈ। ਹੁਣ ਇਹਦਾ ਅੰਤਰਾ ਗਾਇਨ ਕਰਦੇ ਹਾਂ ਜੀ, ਫਿਰ ਅੰਤਰੇ ਨੂੰ ਸਿੱਖਦੇ ਹਾਂ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਆਓ ਜੀ, ਇਸ ਦੇ ਅੰਤਰੇ ਨੂੰ ਹੁਣ ਸਿੱਖਦੇ ਹਾਂ। ਸਤਿਗੁਰ ਨਾਨਕ, ਸਤਿਗੁਰ ਨਾਨਕ ਪ੍ਰਗਟਿਆ, ਪ੍ਰਗਟਿਆ, ਮਿਟੀ ਧੁੰਦ ਜਗ, ਮਿਟੀ ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ। ਅਗਲੀ ਪੰਕਤੀ ਹੈ ਜੀ। ਜਿਉ ਕਰ ਸੂਰਜ, ਜਿਉ ਕਰ ਸੂਰਜ ਨਿਕਲਿਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ, ਤਾਰੇ ਛਪੇ ਅੰਧੇਰ ਪਲੋਆ। ਹੁਣ ਇਸ ਨੂੰ ਅੰਤਰੇ ਨੂੰ ਗਾਇਨ ਕਰਦੇ ਹਾਂ ਜੀ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਉਸ ਤੋਂ ਬਾਅਦ ਤਾਰੇ ਛਪੇ ਅੰਧੇਰ ਪਲੋਆ, ਤਾਰੇ ਛਪੇ ਅੰਧੇਰ ਪਲੋਆ, ਜਿੱਥੈ ਬਾਬਾ ਪੈਰ ਧਰੈ, ਜਿੱਥੈ ਬਾਬਾ ਪੈਰ ਧਰੈ, ਪੂਜਾ ਆਸਣ ਥਾਪਣ ਸੋਆ, ਜਿੱਥੈ ਬਾਬਾ ਪੈਰ ਧਰੈ, ਜਿੱਥੈ ਬਾਬਾ ਪੈਰ ਧਰੈ, ਜਿੱਥੈ ਬਾਬਾ ਪੈਰ ਧਰੈ।